ਸੱਜਣੋ ਤੇ ਮਿੱਤਰੋ, ਖੈਰ ਨਾਲ ਵਸੋ ਤੇ ਖਿੜ ਖਿੜ ਹੱਸੋ। ਤੁਸੀਂ ਵੇਖ ਰਹੇ ਹੋ Jaag Punjabi ਚੈਨਲ ਤੇ ਮੈਂ ਤੁਹਾਡਾ ਮੇਜ਼ਬਾਨ ਸ਼ਬੀਰ ਜੀ ਅੰਗ ਰੰਗ ਚੱਜ ਦੀ ਗੱਲ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤੇ ਅੱਜ ਅਸੀਂ ਜਿਹੜੀ ਗੱਲ ਅਸੀਂ ਜਿਹੜੀ ਕਰਾਂਗੇ, ਉਹ ਹੈ ਲੋਕ ਸਾਂਝ ਦੀ। ਇਹ ਲੋਕ ਸਾਂਝ ਜਿਹੜੀ ਹੈ, ਇਹ ਕੀ ਹੁੰਦੀ ਹੈ? ਸਾਂਝ ਜਿਹੜਾ ਹੁੰਦਾ, ਉਹ ਹੁੰਦਾ ਹੈ ਇਸ਼ਤਰਾਕ ਕਰਨਾ, ਯਾਨੀ ਕਿ ਤੁਹਾਡੇ ਕੋਲ ਜੋ ਹੈਗਾ ਉਹ ਤੁਸੀਂ ਦੂਸਰੇ ਦੇ ਨਾਲ ਜਿਹੜਾ ਹੈ, ਉਹ ਦੂਸਰੇ ਦੀ ਜਿਹੜੀ ਲੋੜ ਹੈ, ਜੋ ਤੁਹਾਡੇ ਕੋਲ ਹੈਗਾ, ਉਹ ਉਸ ਦੀ ਜਿਹੜੀ ਨਾ ਉਹ ਤੁਸੀਂ ਪੂਰੀ ਕਰੋ। ਪਲਟ ਕੇ ਜਿਹੜਾ ਅਗਲਾ ਹੈ, ਉਹਦੇ ਕੋਲ ਜਿਹੜੀ ਫਾਲਤੂ ਚੀਜ਼ ਹੈ, ਉਹ ਤੁਹਾਡੇ ਨਾਲ ਜਿਹੜਾ ਹੈ ਉਹ ਜਿਹੜਾ ਉਹ ਸ਼ੇਅਰ ਕਰੇ ਔਰ ਤੁਹਾਡੀ ਜਿਹੜੀ ਜ਼ਰੂਰਤ ਹੈ ਉਹ ਉਸ ਨੂੰ ਜਿਹੜਾ ਹੈ ਉਹ ਪੂਰੀ ਕਰੇ। ਤੋ ਇਹ ਜਿਹੜਾ ਮਾਮਲਾ ਹੈ ਨਾ, ਸਭ ਤੋਂ ਪਹਿਲਾਂ ਸ਼ੁਰੂ ਹੁੰਦਾ ਹੈ ਗੱਲਬਾਤ ਤੋਂ, ਕਿ ਅਸੀਂ ਸਭ ਤੋਂ ਪਹਿਲਾਂ ਜਿਹੜੀ ਆਪਣੀ ਸਾਂਝ ਜਿਹੜੀ ਬਣਾਉਂਦੇ ਹਾਂ, ਸੰਗਤ ਜਿਹੜੀ ਅਸੀਂ ਬਣਾਉਂਦੇ ਹਾਂ, ਉਹ ਅਸੀਂ ਬਣਾਉਂਦੇ ਹਾਂ ਇੱਕ ਦੂਜੇ ਨੂੰ ਸਮਝਣ ਲਈ, ਮਾਮਲਾਤ ਜਿਹੜੇ ਨੇ ਉਹਨਾਂ ਨੂੰ ਸਮਝਣ ਲਈ। ਉਹਦੇ ਲਈ ਸਾਨੂੰ ਚਾਹੀਦਾ ਹੁੰਦਾ ਵਕਤ। ਹੁਣ ਵਕਤ ਤੁਹਾਡੇ ਕੋਲ ਵੀ ਹੈ, ਵਕਤ ਮੇਰੇ ਕੋਲ ਵੀ ਹੈ, ਲਿਹਾਜ਼ਾ ਅਸੀਂ ਇੱਕ ਦਿਨ ਮਿੱਥ ਲੈਂਦੇ ਹਾਂ, ਇੱਕ ਵੇਲਾ ਮਿੱਥ ਲੈਂਦੇ ਹਾਂ ਤੇ ਉਹ ਫਿਰ ਅਸੀਂ ਜਿਹੜਾ ਇੱਕ ਜਗ੍ਹਾ ਤੇ ਬਹਿ ਕੇ ਤੇ ਇੱਕ ਤਰੀਕਾਕਾਰ ਦੇ ਨਾਲ ਜਿਹੜਾ ਹੈ ਉਹ ਅਸੀਂ ਆਪਣੀ ਗੱਲਬਾਤ ਜਿਹੜੀ ਹੈ ਉਹ ਕਰਨੇ ਹਾਂ। ਉਸ ਜਿਹੜੇ ਜਿਹੜੇ ਅੱਜ ਦੇ ਜਿਹੜੇ ਸਾਡੇ ਹਾਲਾਤ ਹੁੰਦੇ ਨੇ, ਉਹਦੇ ਵਿੱਚ ਵੀ ਅਸੀਂ ਉੱਤੇ ਵੀ ਅਸੀਂ ਗੱਲਬਾਤ ਕਰਨੇ ਹਾਂ। ਮਾਜ਼ੀ ਦੇ ਵਿੱਚ ਜਿਹੜੇ ਸਮਾਜ ਕਿਸ ਤਰ੍ਹਾਂ ਚੱਲਦੇ ਰਹੇ, ਤਾਰੀਖ ਦੇ ਬਾਰੇ 'ਚ, ਮੁਆਸ਼ੀਆਤ ਦੇ ਬਾਰੇ 'ਚ, ਸਮਾਜ ਦੇ ਬਾਰੇ 'ਚ, ਫਲਸਫੇ ਦੇ ਬਾਰੇ 'ਚ, ਸਾਇੰਸ ਦੇ ਬਾਰੇ 'ਚ, ਯਾਨੀ ਕਿ ਅਸੀਂ ਜਿਹੜਾ ਜਿਹੜੇ ਜਿਸ ਸਿਰਨਾਵੇਂ ਦੇ ਹੇਠ ਅਸੀਂ ਸਮਝਦੇ ਹਾਂ ਕਿ ਸਾਡੇ ਇਲਮ ਦੇ ਅੰਦਰ ਕਮੀ ਹੈ ਜਾਂ ਸਾਨੂੰ ਇਹਦੀ ਲੋੜ ਹੈ, ਉਹ ਅਸੀਂ ਜਿਹੜਾ ਸਰਨਾਮਾ ਜਿਹੜਾ ਨਾ ਗੱਲਬਾਤ ਲਈ ਉਹ ਰੱਖ ਲੈਂਦੇ ਹਾਂ ਤੇ ਸਾਰੇ ਲੋਕ ਵਾਰੋ ਵਾਰੀ ਆਪਣੇ ਇਲਮ ਦੇ ਮੁਤਾਬਕ ਉਹਦੇ ਵਿੱਚ ਸਾਂਝ ਪਾਉਂਦੇ ਨੇ। ਹੁਣ ਜਿਹੜਾ ਇਲਮ ਮੇਰੇ ਕੋਲ ਹੈ, ਜਿਹੜੀ ਜਾਣਕਾਰੀ ਮੇਰੇ ਕੋਲ ਹੈ, ਜਿਹੜਾ ਤਜਰਬਾ ਮੇਰੇ ਕੋਲ ਹੈ, ਉਹ ਮੈਂ ਫਿਰ ਤੁਹਾਡੇ ਨਾਲ ਸਾਂਝਾ ਕਰਨਾ। ਪਲਟ ਕੇ ਦੂਸਰਾ ਬੰਦਾ ਜਿਹੜਾ ਹੈ ਉਹ ਆਪਣਾ ਤਜਰਬਾ ਸਾਂਝਾ ਕਰਦਾ ਹੈ। ਇਸ ਤਰ੍ਹਾਂ ਹੁੰਦਾ ਹੈ ਵੀ ਕਿ ਉਸ ਸੰਗਤ ਦੇ ਵਿੱਚ ਬੈਠੇ ਜਿਹੜੇ ਬੰਦੇ ਉਸ ਸਿਰਨਾਵੇ ਦੇ ਬਾਰੇ ਬਿਲਕੁਲ ਕੁਛ ਨਹੀਂ ਜਾਣਦੇ, ਉਹਨਾਂ ਨੂੰ ਵੀ ਜਾਣਕਾਰੀ ਜਿਹੜੀ ਹੈ ਉਹ ਆ ਜਾਂਦੀ ਹੈ। ਉਹ ਜਾਣਕਾਰੀ ਜਿਹੜੀ ਉਹਨਾਂ ਨੂੰ ਕੋਈ ਸੌ ਕਿਤਾਬ ਪੜ੍ਹਨ ਤੋਂ ਬਾਅਦ ਹਾਸਲ ਹੋਣੀ ਸੀ, ਉਹ ਸਿਰਫ ਜਿਹੜਾ ਤੁਸੀਂ ਵੇਲਾ ਮਿੱਥਿਆ ਘੰਟੇ ਦਾ, ਦੋ ਘੰਟੇ ਦਾ, ਉਹਦੇ ਵਿੱਚ ਗੱਲਬਾਤ ਕਰਕੇ ਤੁਹਾਨੂੰ ਉਹ ਜਿਹੜੀ ਜਾਣਕਾਰੀ ਹੈ ਉਹ ਆਈ। ਇਹਦਾ ਮਤਲਬ ਹੈਗਾ ਕਿ ਤੁਹਾਡਾ ਜਿਹੜਾ ਦਿਮਾਗ ਹੈ ਨਾ, ਉਹਦੇ ਵਿੱਚ ਉਹ ਹਰਕਤ ਦੇ ਵਿੱਚ ਜਿਹੜਾ ਨਾ ਰਹਿਣਾ ਸ਼ੁਰੂ ਕਰ ਦਿੰਦਾ। ਉਹਦੇ ਕੋਲ ਕੁਝ ਸੋਚਣ ਲਈ ਜਿਹੜੀਆਂ ਨੇ ਸ਼ੈਵਾਂ ਆ ਜਾਂਦੀਆਂ ਨੇ, ਕੋਈ ਸਵਾਲ ਉਹਦੇ ਕੋਲ ਸੋਚਣ ਲਈ ਜਿਹੜਾ ਨਾ ਉਹ ਆ ਜਾਂਦੇ ਨੇ, ਜਾਂ ਜੋ ਕੁਝ ਤੁਸੀਂ ਜਾਣਦੇ ਆ ਉਸ ਨੂੰ ਅੱਗੇ ਵਧਾਉਣ ਲਈ ਤੁਹਾਡੇ ਜਿਹੜਾ ਨਾ ਮਨ ਦੇ ਵਿੱਚ ਉਹ ਲੇਲਤਾ ਜਿਹੜੀ ਹੈ ਉਹ ਪੈਦਾ ਹੁੰਦੀ ਹੈ। ਇਹ ਲੇਕਿਨ ਇਹ ਸਿਰਫ ਇੱਥੇ ਤੱਕ ਸੀਮਤ ਨਹੀਂ ਹੈ, ਇੱਥੋਂ ਤੱਕ ਮਹਿਦੂਦ ਨਹੀਂ ਹੈਗਾ ਕਿ ਤੁਸੀਂ ਗੱਲਬਾਤ ਕੀਤੀ ਤੇ ਜਨਾਬ ਉੱਠ ਕੇ ਜਿਹੜਾ ਨਾ ਮੁੜ ਕੇ ਆਪਣਾ ਘਰੋਂ ਘਰੀ ਚਲੇ ਗਏ, ਨਾ ਤੁਸੀਂ ਉਹਨਾਂ ਦੇ ਬਾਰੇ ਸੋਚਿਆ, ਨਾ ਉਹਨੇ ਤੁਹਾਡੇ ਬਾਰੇ ਸੋਚਿਆ। ਨਹੀਂ, ਲੋਕ ਸਾਂਝ ਦਾ ਜਿਹੜਾ ਮਤਲਬ ਹੈ ਉਹ ਇਹ ਹੈ ਕਿ ਤੁਸੀਂ ਅਗਰ ਪੜ੍ਹੇ ਪੜ੍ਹੇ ਲਿਖੇ ਬੰਦੇ ਹੋ ਤੇ ਤੁਹਾਡੀ ਸੰਗਤ ਦਾ ਜਿਹੜਾ ਬੰਦਾ ਹੈ ਉਸ ਦੇ ਵਿੱਚ ਉਸ ਦਾ ਅਗਰ ਕੋਈ ਬਾਲ ਬੱਚਾ ਜਿਹੜਾ ਹੈ ਗੁਰਬਤ ਦੀ ਵਜ੍ਹਾ ਤੋਂ ਉਹ ਨਹੀਂ ਪੜ੍ਹ ਸਕਦਾ, ਤੇ ਇਹ ਫਿਰ ਤੁਹਾਡਾ ਫਰਜ਼ ਬਣ ਜਾਂਦਾ ਹੈ ਕਿ ਤੁਸੀਂ ਉਸ ਦੇ ਬਾਲ ਬੱਚੇ ਨੂੰ ਜਿਹੜਾ ਹੈ ਉਹ ਤੁਸੀਂ ਪੜ੍ਹਾਓ।
ਇਸੇ ਤਰ੍ਹਾਂ ਉਹ ਜਿਹੜਾ ਬੰਦਾ ਹੈ, ਉਹ ਕਾਰਪੈਂਟਰ ਹੈ ਔਰ ਦੂਸਰਾ ਬੰਦਾ ਜਿਹੜਾ ਹੈ, ਉਸ ਨੂੰ ਇਸ ਕੰਮ ਦੀ ਲੋੜ ਹੈ, ਤੇ ਤੁਸੀਂ ਜਿਹੜਾ ਆਪਣਾ ਹੁਨਰ ਹੈ, ਉਹਦੇ ਨਾਲ ਉਹਦੀ ਜਿਹੜੀ ਲੋੜ ਹੈ, ਉਹ ਤੁਸੀਂ ਅ, ਪੂਰੀ ਕਰੋ। ਯਾਨੀ ਕਿ ਤੁਹਾਡੇ ਕੋਲ ਜਿਹੜੀਆਂ ਫਾਲਤੂ, ਤੁਹਾਡੀ ਜ਼ਰੂਰਤ ਤੋਂ ਅ, ਵੱਧ ਜਿਹੜੀਆਂ ਸ਼ੈਵਾਂ ਨੇ, ਉਸ ਨੂੰ ਤੁਸੀਂ ਆਪਣੇ ਸੰਗਤੀਆਂ ਦੇ ਵਿੱਚ ਜਿਹੜਾ ਹੈ ਉਹ ਉਹ- ਉਹਨਾਂ ਦਾ ਲਾਭ ਜਿਹੜਾ ਹੈ, ਉਹਦਾ ਜਿਹੜਾ ਫਾਇਦਾ ਹੈ, ਉਹਨਾਂ ਨੂੰ ਪਹੁੰਚਾਓ। ਉਹਨਾਂ ਦੀ ਜਿਹੜੀ ਲੋੜ ਹੈ, ਉਹ ਤੁਸੀਂ ਉਹਨਾਂ ਨੂੰ ਪੂਰੀ ਕਰੋ। ਤੇ ਇਹ ਫਿਰ ਬਣਦੀ ਹੈ ਸਾ- ਅ, ਜਿਹੜੀ ਸਾਂ ਅ, ਲੋਕ ਸਾਂਝ ਜਿਹੜੀ ਹੈ, ਉਹ ਬਣਦੀ ਹੈ। ਯਾਨੀ ਕਿ ਲੋਕ ਤੁਸੀਂ ਇਸ ਦਾ ਜਿਹੜਾ ਤਜਰਬਾ ਤੁਸੀਂ ਕਰਨਾ ਹੋਵੇ ਨਾ ਕਿ ਤੁਸੀਂ ਜਿਸ ਗਲੀ ਦੇ ਵਿੱਚ ਰਹਿੰਦੇ ਹੋ, ਉਸ ਗਲੀ ਦੇ ਲੋਕ ਇਕੱਠੇ ਹੋ ਕੇ ਅਗਰ ਤੇ ਉਹ ਆਪਣਾ ਲਹਿਦਾ ਲਹਿਦਾ ਖਾਣਾ ਪਕਾਉਣ ਨਾ, ਤੇ ਉਹ ਤੇ ਜ਼ਿਆਦਾ ਪੈਸੇ ਲੱਗਣਗੇ, ਲੇਕਿਨ ਉਹ ਖਾਣਾ ਅਗਰ ਉਹ ਸਾਂਝੇ ਤੌਰ ਤੇ ਜਿਹੜਾ ਨਾ ਪਕਾ ਲੈਣ, ਤੇ ਉਹਨਾਂ ਦੇ ਪੈਸੇ ਜਿਹੜੇ ਨੇ ਉਹ ਘੱਟ ਖਰਚ ਹੋਣਗੇ। ਇਸੇ ਤਰ੍ਹਾਂ ਘਰ ਦੀਆਂ ਹੋਰ ਜਿਹੜੀਆਂ ਲੋੜਾਂ ਨੇ, ਉਹਦੇ ਵਿੱਚ ਵੀ ਜਿਹੜਾ ਨਾ ਉਹ ਸਾਂਝ ਪਾ ਲੈਣ। ਜਾਂ ਉਹ ਤੁਸੀਂ ਅ, ਇਹ ਕਹਿ ਲਓ ਕਿ ਇੱਕ ਬੰਦਾ ਕਹਿੰਦਾ ਜੀ ਸਾਡਾ ਤੇ ਇਹ ਚੀਜ਼ ਖਾਣ ਨੂੰ ਦਿਲ ਕਰਦਾ, ਉਹ ਕਹਿੰਦਾ ਜੀ ਸਾਡਾ ਤੇ ਇਹ ਚੀਜ਼ ਖਾਣ ਨੂੰ ਦਿਲ ਕਰਦਾ, ਤੇ ਉਹਦਾ ਹੱਲ ਫਿਰ ਇਹ ਹੁੰਦਾ ਕਿ ਤੁਸੀਂ ਉਹ ਜਿਹੜੀਆਂ ਦਾਲਾਂ ਨੇ, ਉਹ ਤੁਸੀਂ ਜਾਂ ਉਹਦੇ ਨਾਲ ਜਿਹੜੀਆਂ ਸ਼ੈਵਾਂ ਕੁਝ ਦੇਰ ਜਿਹੜੀਆਂ ਨੇ ਰਹਿ ਸਕਦੀਆਂ ਨੇ, ਜਿਸ ਤਰ੍ਹਾਂ ਪਿਆਜ਼ ਹੈ, ਅ, ਇਸ ਤਰ੍ਹਾਂ ਲੂਣ ਮਿਰਚ ਮਸਾਲਾ ਹੈ ਔਰ ਦਾਲਾਂ ਨੇ, ਇਹ ਚੀਜ਼ਾਂ ਤੁਸੀਂ ਜਿਹੜਾ ਨਾ ਸਾਂਝੇ ਤੌਰ ਤੇ ਪੈਸੇ ਪਾ ਕੇ ਇਕੱਠੀਆਂ ਕਰ ਲਓ ਔਰ ਜ- ਅ, ਜਿਸ ਭਾਅ ਤੇ ਤੁਸੀਂ ਉਹ ਖਰੀਦੀਆਂ ਨੇ, ਉਸੇ ਭਾਅ ਤੇ ਤੁਸੀਂ ਜਿਹੜਾ ਨਾ ਅਗਲੇ ਨੂੰ ਦੇਈ ਜਾਓ। ਇੱਕ ਆਦਮੀ ਜਿਹੜਾ ਹੈ, ਉਸ ਦਾ ਮੈਨੇਜਰ ਬਣ ਜਾਏ। ਐਸ ਦੇ ਨਾਲ ਤੁਹਾਡੀ ਹਯਾਤੀ ਦੇ ਅੰਦਰ ਜਿਹੜਾ ਨਾ ਉਹ ਸੌਖਤ ਪੈਦਾ ਹੋ ਜਾਏਗੀ। ਫਿਰ ਜਿਹੜਾ ਨਿਜ਼ਾਮ ਤੁਸੀਂ ਦੁਨੀਆ ਨੂੰ ਦੇਣਾ ਚਾਹੁੰਦੇ ਹੋ ਨਾ, ਉਹਦੀ ਇੱਕ ਛੋਟੀ ਜਿਹੀ ਸ਼ਕਲ ਜਿਹੜੀ ਹੈ ਨਾ, ਉਹ ਤੁਹਾਡੇ ਆਪਣੇ ਵਿੱਚ ਜਿਹੜਾ ਨਾ ਉਹ ਨਜ਼ਰ ਆਣੀ ਸ਼ੁਰੂ ਹੋ ਜਾਏਗੀ। ਜਿਸ ਵੇਲੇ ਉਹਦਾ ਤੁਹਾਨੂੰ ਫਾਇਦਾ ਹੋਣਾ ਸ਼ੁਰੂ ਹੋ ਜਾਏਗਾ, ਤੇ ਤੁਹਾਡਾ ਉਹਦੇ ਤੇ ਜਿਹੜਾ ਯਕੀਨ ਹੈ ਨਾ, ਉਹ ਫਿਰ ਪੱਕਾ ਜਿਹੜਾ ਨਾ ਉਹ ਹੁੰਦਾ ਜਾਏਗਾ। ਇਸੇ ਤਰ੍ਹਾਂ ਹੋਰ ਲੋਕ ਜਿਹੜੇ ਨੇ, ਉਹ ਜਿਸ ਵੇਲੇ ਤੁਹਾਨੂੰ ਦੇਖਣਗੇ ਕਿ ਉਸੇ ਹੀ ਕਮਾਈ ਦੇ ਵਿੱਚ ਤੁਸੀਂ ਜਿਹੜਾ ਹੈ ਉਹਨਾਂ ਦੇ ਨਾਲੋਂ ਜ਼ਿਆਦਾ ਜ਼ਰੂਰਤਾਂ ਪੂਰੀਆਂ ਕਰ ਰਹੇ ਹੋ, ਤੇ ਉਹ ਤੁਹਾਨੂੰ ਜ਼ਰੂਰ ਪੁੱਛੇਗਾ ਕਿ ਇਹ ਇਹ ਤੁਸੀਂ ਕਿਸ ਤਰ੍ਹਾਂ ਕਰ ਰਹੇ ਹੋ। ਫਿਰ ਜਿਸ ਵੇਲੇ ਤੁਸੀਂ ਉਹਨੂੰ ਉਹਦਾ ਵੱਲ ਢੰਗ ਦੱਸੋਗੇ, ਤੇ ਉਹ ਵੀ ਜਿਹੜਾ ਬੰਦਾ, ਹਰ ਬੰਦਾ ਜਿਹੜਾ ਨਾ ਉਹ ਆਪਣਾ ਫਾਇਦਾ ਸੋਚਦਾ ਹੈ, ਲੇਕਿਨ ਹਰ ਬੰਦਾ ਜਿਹੜਾ ਹੈ ਉਹ ਆਪਣਾ ਫਾਇਦਾ ਸੋਚਦਾ ਹੈ, ਲੇਕਿਨ ਤੁਸੀਂ ਅਗਰ ਉਹਨੂੰ ਥਿਓਰੈਟੀਕਲੀ ਬਿਆਨ ਕਰਦੇ ਹੋ ਤੇ ਉਹਨੂੰ ਯਕੀਨ ਨਹੀਂ ਹੁੰਦਾ। ਲੋਕਾਂ ਨੂੰ ਯਕੀਨ ਜਿਹੜਾ ਹੈ ਨਾ ਉਹ ਪ੍ਰੈਕਟੀਕਲੀ ਹੁੰਦਾ ਹੈ। ਤੇ ਜਿਸ ਵੇਲੇ ਤੁਸੀਂ ਉਹ ਪ੍ਰੈਕਟੀਕਲੀ ਤੌਰ ਤੇ ਤੁਹਾਨੂੰ ਦੇਖੇਗਾ ਨਾ ਕਿ ਇਹ ਲੋਕ ਆਪਣੇ ਜਿਹੜੇ ਅਹ, ਇਹਨਾਂ ਦੇ ਕੋਲ ਵਸਾਇਲ ਨੇ, ਇਹ ਇੱਕ ਦੂਜੇ ਨਾਲ ਸਾਂਝੇ ਕਰ ਰਹੇ ਨੇ, ਤੇ ਉਹਨੂੰ ਯਕੀਨ ਆ ਜਾਏਗਾ ਕਿ ਇਹ ਸੱਚੇ ਲੋਕ ਨੇ ਔਰ ਜਿਸ ਵੇਲੇ ਇਹਨਾਂ ਨੂੰ ਕਦੀ ਮੌਕਾ ਮਿਲੇਗਾ ਤੇ ਇਹ ਜਿਹੜੇ ਮੁਲਕ ਦੇ ਜਿਹੜੇ ਵਸਾਇਲ ਨੇ, ਉਹ ਵੀ ਲੋਕਾਂ ਦੇ ਵਿੱਚ ਜਿਹੜਾ ਨਾ ਸਾਂਝੇ ਕਰਨਗੇ। ਸੋ ਇਹ ਇੱਕ ਸ਼ਕਲ ਬਣਾਉਣ ਲਈ ਔਰ ਜਿਹੜਾ ਤੁਸੀਂ ਨਜ਼ਰੀਆ ਬਿਆਨ ਕਰਨਾ ਚਾਹੁੰਦੇ ਹੋ, ਉਹਨੂੰ ਤੁਸੀਂ ਲੋਕ ਸਾਂਝ ਦੇ ਰਾਹੀਂ ਹੀ ਜਿਹੜਾ ਨਾ ਉਹ ਬਿਆਨ ਕਰ ਸਕਦੇ ਹੋ। ਲੋਕ ਸਾਂਝ ਦੇ ਰਾਹੀਂ ਹੀ ਤੁਸੀਂ ਉਹਦੀ ਸ਼ਕਲ ਜਿਹੜੀ ਹੈ ਉਹ ਵਿਖਾ ਸਕਦੇ ਹੋ। ਤੇ ਤੁਸੀਂ ਇਹ ਔਰ ਇਹ ਐਸਾ ਕੰਮ ਹੈ ਜਿਹੜਾ ਕਿ ਤੁਸੀਂ ਕਰ ਸਕਦੇ ਹੋ, ਜਿਹੜਾ ਕਰਨਾ ਤੁਹਾਡੇ ਵੱਸ ਦੇ ਵਿੱਚ ਹੈਗਾ। ਤੁਸੀਂ ਉਹ ਗੱਲਾਂ ਜਿਹੜੀਆਂ ਨੇ, ਜਿਹੜੀਆਂ ਤੁਹਾਡੇ ਵੱਸ ਦੇ ਵਿੱਚ ਨਹੀਂ ਹੈਗੀਆਂ, ਉਹਨਾਂ ਨੂੰ ਤੁਸੀਂ ਵੱਸ ਵਿੱਚ ਕਰਨ ਲਈ ਜਿਹੜੀਆਂ ਗੱਲਾਂ ਵੱਸ ਦੇ ਵਿੱਚ ਨੇ, ਪਹਿਲਾਂ ਉਹਨਾਂ ਦਾ ਵਖਾਲਾ ਕਰੋ। ਜਿਸ ਵੇਲੇ ਤੁਸੀਂ ਉਹਨਾਂ ਦਾ ਵਖਾਲਾ ਕਰੋਗੇ ਤੇ ਤੁਹਾਡੇ ਜਿਹੜੇ ਆਲ ਦੁਆਲ ਦੇ ਲੋਕ ਨੇ, ਉਹ ਤੁਹਾਨੂੰ ਕਹਿਣਗੇ ਕਿ ਇਹ ਪ੍ਰੈਕਟੀਕਲ ਬੰਦੇ ਨੇ, ਇਹ ਜੋ ਇਹ ਕਹਿ ਰਹੇ ਨੇ ਉਹਦੀ ਜਿਹੜੀ ਸ਼ਕਲ ਹੈ ਉਹ ਇਹ ਬਣਦੀ ਹੈ। ਔਰ ਅੱਜ ਚੂੰਕਿ ਇਹ ਅਮਲ ਕਰ ਰਹੇ ਨੇ, ਕੱਲ੍ਹ ਜੇ ਇਹਨਾਂ ਨੂੰ ਮੌਕਾ ਮਿਲਿਆ ਤੇ ਇਹ ਜ਼ਰੂਰ ਜਿਹੜਾ ਹੈ ਉਸ 'ਤੇ ਜਿਹੜਾ ਹੈ ਉਹ ਅਮਲ ਕਰਨਗੇ। ਤੇ ਜਗਤ ਦੇ ਉੱਤੇ ਉਹੋ ਹੀ ਲੋਕ ਜਿਹੜੇ ਨੇ ਇਹ ਕਾਮਯਾਬ ਹੋਏ ਨੇ ਜਿਨ੍ਹਾਂ ਨੇ ਆਪਣੇ ਕਰੈਕਟਰ ਦੇ ਵਿੱਚ ਜਿਹੜਾ ਹੈ ਆਪਣੇ ਨਜ਼ਰੀਏ ਨੂੰ ਸਮੋਇਆ ਹੈ, ਯਾਨੀ ਕਿ ਉਹ ਜੋ ਨਜ਼ਰੀਆ ਬਿਆਨ ਕਰ ਰਹੇ ਸਨ, ਆਪਣੇ ਕਿਰਦਾਰ ਦੇ ਰਾਹੀਂ ਉਹਨੂੰ ਵਿਖਾ ਵੀ ਰਹੇ ਸਨ। ਸੋ ਲੋਕਾਂ ਨੇ ਉਹਨਾਂ ਦੇ ਕਿਰਦਾਰ ਨੂੰ ਜਿਹੜਾ ਹੈ, ਲੋਕਾਂ ਨੇ ਉਹਨਾਂ ਬਹੁ ਲੱਖਾਂ ਲੋਕ ਨੇ ਜਿਨ੍ਹਾਂ ਨੇ ਉਹਨਾਂ ਦੇ ਜਿਹੜੀ ਥਿਊਰੀ ਹੈ ਉਸ ਨੂੰ ਨਹੀਂ ਪੜ੍ਹਿਆ, ਉਹਨਾਂ ਨੇ ਉਹਨਾਂ ਦੇ ਕਿਰਦਾਰ ਨੂੰ ਪੜ੍ਹਿਆ ਹੈ, ਉਹਨਾਂ ਦੇ ਕਿਰਦਾਰ ਨੂੰ ਵੇਖਿਆ ਹੈ। ਉਹਨਾਂ ਦੇ ਕਿਰਦਾਰ ਨੂੰ ਵੇਖ ਕੇ ਉਹਨਾਂ ਨੂੰ ਉਹਨਾਂ ਦੇ ਨਜ਼ਰੀਏ ਦੀ ਜਿਹੜੀ ਹੈ ਉਹ ਸਮਝ ਆਈ ਹੈ। ਸੋ ਲਿਹਾਜ਼ਾ ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਇਸ ਜਗਤ ਦੇ ਵਿੱਚ ਸਾਂਝੀਵਾਲਤਾ ਚਾਹੁੰਦੇ ਹਾਂ, ਯਾਨੀ ਕਿ ਅਸੀਂ ਕਮਿਊਨਿਜ਼ਮ ਚਾਹੁੰਦੇ ਹਾਂ, ਉਹ ਇਹ ਜ਼ਰੂਰੀ ਹੈ ਕਿ ਉਹਨਾਂ ਦੇ ਕਿਰਦਾਰ ਦੇ ਵਿੱਚ ਜਿਸ ਹੱਦ ਤੱਕ ਉਹ ਕਰ ਸਕਦੇ ਨੇ, ਉਹ ਉਹਨਾਂ ਦੇ ਕਿਰਦਾਰ ਦੇ ਵਿੱਚ ਜਿਹੜਾ ਨਾ ਉਹ ਨਜ਼ਰ ਆਉਣੀ ਚਾਹੀਦੀ ਹੈ। ਤੁਹਾਡੇ ਘਰ ਦੇ ਵਿੱਚ ਕਿਤਾਬਾਂ ਪਈਆਂ ਪਈਆਂ ਨੇ, ਲੇਕਿਨ ਤੁਸੀਂ ਪੜ੍ਹਨ ਨੂੰ ਆਪਣੇ ਸਾਥੀਆਂ ਨੂੰ ਨਹੀਂ ਦਿੰਦੇ, ਤੇ ਮੈਂ ਕਿਸ ਤਰ੍ਹਾਂ ਯਕੀਨ ਕਰ ਲਵਾਂ ਕਿ ਕੱਲ੍ਹ ਨੂੰ ਜੇ ਤੁਹਾਨੂੰ ਮੌਕਾ ਮਿਲੇਗਾ ਕਿ ਤੁਸੀਂ ਜਿਹੜਾ ਹੈ ਮੁਲਕ ਦੇ ਜਿਹੜੇ ਵਸਾਇਲ ਨੇ ਉਹ ਜਿਹੜੇ ਨੇ ਉਹ ਸਾਂਝੇ ਕਰੋਗੇ? ਇਹ ਮੁਮਕਿਨ ਨਹੀਂ ਹੈ। ਇਹ ਜਿਹੜੇ ਵਿਚਾਰਾਂ ਦੇ ਉੱਤੇ ਜਿਹੜੇ ਲੋਕ ਅਮਲ ਕਰਦੇ ਨੇ, ਉਹ ਮਜ਼ਬੂਤ ਕਿਰਦਾਰਾਂ ਦੇ ਲੋਕ ਹੁੰਦੇ ਨੇ। ਉਹਨਾਂ ਦੇ ਕੋਲ ਆਪਣਾ ਜਿਹੜਾ ਕਿਰਦਾਰ ਹੈ ਉਹ ਤਜਰਬੇ ਦੀ ਸ਼ਕਲ ਦੇ ਵਿੱਚ ਮੌਜੂਦ ਹੁੰਦਾ ਹੈ। ਸੋ ਲਿਹਾਜ਼ਾ ਜਿਸ ਵੇਲੇ ਉਹਨਾਂ ਨੂੰ ਜਗਤ ਦੇ ਵਿੱਚ ਮੌਕਾ ਮਿਲਿਆ ਤੇ ਉਹਨਾਂ ਨੇ ਉਹ ਜਿਹੜਾ ਹੈ ਉਹ ਕਰਕੇ ਵਹਾਇਆ। ਕੋਈ ਬੰਦਾ ਜਿਹੜਾ ਹੈ ਉਹ ਇਹ ਦੱਸ ਦੇਵੇ ਕਿ ਜਿਹੜਾ ਮਾਓ ਜ਼ੇ ਤੁੰਗ ਸੀ ਉਹਦੀ ਕਿੰਨੀ ਜਾਇਦਾਦ ਸੀ, ਜਾਂ ਕਾਰਲ ਮਾਰਕਸ ਜਿਹੜਾ ਸੀ ਉਸ ਦੀ ਕਿੰਨੀ ਜਾਇਦਾਦ ਸੀ, ਜਾਂ ਲੈਨਿਨ ਜਿਹੜਾ ਹੈ, ਜਿਹੜਾ ਕਿ ਉੱਨੀ ਸੌ ਸਤਾਰਾਂ ਤੋਂ ਇਨਕਲਾਬ ਤੋਂ ਬਾਅਦ ਸੋਵੀਅਤ ਯੂਨੀਅਨ ਦਾ ਜਿਹੜਾ ਹੈ ਉਹ ਪ੍ਰਧਾਨ ਬਣਿਆ, ਤੇ ਜਿਸ ਵੇਲੇ ਉਹ ਜਗਤ ਤੋਂ ਗਿਆ ਤੇ ਉਸ ਉਹ ਕਿੰਨੀ ਜਾਇਦਾਦ ਜਿਹੜੀ ਹੈ ਉਹ ਛੱਡ ਕੇ ਗਿਆ। ਸੋ ਉਹ ਜਿਸ ਵੇਲੇ ਤੁਸੀਂ ਉਹਨਾਂ ਦੀ ਇਹ ਪੜ੍ਹੋ, ਇਸੇ ਤਰ੍ਹਾਂ ਦੁਨੀਆ ਦੀ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਆਪਣੇ ਕਿਰਦਾਰ ਦੇ ਨਾਲ ਆਪਣੇ ਜਿਹੜੇ ਵਿਚਾਰ ਨੇ ਉਹਨਾਂ ਦਾ ਜਿਹੜਾ ਹੈ ਉਹ ਵਖਾਲਾ ਕੀਤਾ ਹੋਇਆ। ਸੋ ਲਿਹਾਜ਼ਾ ਜਿਹੜਾ ਤੁਹਾਡਾ ਕਿਰਦਾਰ ਹੁੰਦਾ ਹੈ ਉਹ ਹੀ ਤੁਹਾਡਾ ਜਿਹੜਾ ਨਾ ਵਿਚਾਰ ਹੁੰਦਾ ਹੈ। ਤੋ ਟਾਲਸਟਾਈ ਨੂੰ ਕਿਸੇ ਆਦਮੀ ਨੇ ਆ ਕੇ ਨਾ ਆਪਣਾ ਮਜ਼ਹਬ ਜਿਹੜਾ ਹੈ ਉਹ ਦੱਸਣ ਦੀ ਕੋਸ਼ਿਸ਼ ਕੀਤੀ ਤੇ ਉਸਨੇ ਕਿਹਾ ਕਿ ਮੈਨੂੰ ਤੂੰ ਜਿਹੜਾ ਨਾ ਇਹ ਮੈਨੂੰ ਦੱਸ ਨਾ, ਬਲਕਿ ਆਪਣੇ ਕਿਰਦਾਰ ਦੇ ਰਾਹੀਂ ਵਹਾ ਮੈਨੂੰ ਕਿ ਤੇਰਾ ਮਜ਼ਹਬ ਕੀ ਹੈ। ਜੇ ਉਹ ਤੇਰੇ ਕਿਰਦਾਰ ਦੇ ਵਿੱਚ ਜਿਹੜਾ ਹੈ ਉਹ ਪੂਰਾ ਉਤਰਦਾ ਹੈ ਜਾਂ ਜਿਸ ਤਰ੍ਹਾਂ ਤੂੰ ਬਿਆਨ ਕਰ ਰਿਹਾ ਹੈ ਉਹ ਕਿਰਦਾਰ ਦੇ ਵਿੱਚ ਉਹਦੀ ਉਹੀ ਸ਼ਕਲ ਪੇਸ਼ ਆਉਂਦੀ ਹੈ ਤੇ ਮੈਂ ਮੰਨ ਲਾਂਗਾ। ਤੂੰ ਜਿਸ ਵੇਲੇ ਤੂੰ ਆਪ ਹੀ ਉਸ 'ਤੇ ਅਮਲ ਨਹੀਂ ਕਰ ਰਿਹਾ ਤੇ ਇਹਦਾ ਮਤਲਬ ਹੈਗਾ ਕਿ ਤੈਨੂੰ ਉਸ 'ਤੇ ਯਕੀਨ ਨਹੀਂ ਹੈ। ਸੋ ਜਿੱਥੇ ਜਿਹਦੇ ਤੇ ਤੂੰ ਆਪ ਅਮਲ ਨਹੀਂ ਕਰ ਰਿਹਾ, ਉਹਦਾ ਤੂੰ ਪ੍ਰਚਾਰ ਕਿਉਂ ਕਰ ਰਿਹਾ ਹੈਗਾ?
ਸੋ ਲਿਹਾਜ਼ਾ ਇਸੇ ਤਰ੍ਹਾਂ ਹੀ ਜਿਹੜਾ ਨਾ ਜਿਹੜੇ ਤਹਿਰੀਕੀ ਲੋਕ ਹੁੰਦੇ ਨੇ, ਉਹਨਾਂ ਦੇ ਨਾਲ ਇਹ ਮਾਮਲਾ ਪੇਸ਼ ਹੁੰਦਾ ਕਿ ਲੋਕ ਉਹਨਾਂ ਨੂੰ ਵੀ ਇਹ ਸਵਾਲ ਕਰਦੇ ਨੇ ਕਿ ਜਨਾਬ, ਤੁਸੀਂ ਇਹ ਜਿਹੜੇ ਵਿਚਾਰ ਪੇਸ਼ ਕਰ ਰਹੇ ਹੋ, ਇਹਦੇ ਉੱਤੇ ਤੁਸੀਂ ਆਪ ਕਿੰਨਾ ਕੁ ਜਿਹੜਾ ਹੈ ਉਹ ਅਮਲ ਕਰ ਰਹੇ ਹੋ? ਕਿਉਂਕਿ ਜਿਹੜੇ ਆਲ ਦੁਆਲ ਦੇ ਲੋਕ ਨੇ, ਉਹ ਤਾਂ ਤੁਹਾਨੂੰ ਜਾਣਦੇ ਨੇ, ਦੂਰ ਦੇ ਲੋਕ ਜਿਹੜੇ ਨੇ ਉਹ ਤਾਂ ਤੁਹਾਨੂੰ ਨਹੀਂ ਜਾਣਦੇ, ਲੇਕਿਨ ਆਲ ਦੁਆਲ ਦੇ ਜਿਹੜੇ ਲੋਕ ਨੇ ਉਹ ਹੀ ਫਿਰ ਤੁਹਾਡਾ ਜਿਹੜਾ ਨਾ ਤੁਹਾਡੀ ਸ਼ੋਹਰਤ ਦਾ ਸਬੱਬ ਬਣਦੇ ਨੇ। ਤੁਹਾਡਾ ਕਿਰਦਾਰ ਤੁਹਾਡੇ ਵਿਚਾਰਾਂ ਦੇ ਮੁਤਾਬਕ ਹੈ ਤੇ ਉਹ ਲੋਕਾਂ ਨੂੰ ਦੱਸਣਗੇ ਕਿ ਇਹ ਬੰਦਾ ਜੋ ਕਹਿੰਦਾ ਉਹ ਕਰਦਾ ਹੈ, ਇਹ ਕਿਰਦਾਰ ਦਾ ਪੱਕਾ ਬੰਦਾ ਹੈਗਾ। ਲੇਕਿਨ ਅਗਰ ਤੁਸੀਂ ਕਿਰਦਾਰ ਦੇ ਪੱਕੇ ਨਹੀਂ ਹੈਗੇ ਤੇ ਫਿਰ ਉਹ ਬੰਦਾ ਜਿਹੜਾ ਹੈ ਤੁਹਾਡੇ ਬਾਰੇ ਇਹੀ ਕਹੇਗਾ ਕਿ ਇਹ ਜੋ ਇਹ ਬਿਆਨ ਕਰਦੇ ਨੇ, ਇਹਦੇ ਤੇ ਇਹ ਆਪ ਵੀ ਅਮਲ ਜਿਹੜਾ ਹੈ ਉਹ ਨਹੀਂ ਕਰਦੇ। ਤਾਂ ਮੈਂ ਇਹ ਤੁਹਾਨੂੰ ਜਿਹੜੀ ਨਾ ਇੱਕ ਛੋਟੀ ਜਿਹੀ ਇਹਦੀ ਇੱਕ ਸ਼ਕਲ ਦੱਸੀ ਹੈ, ਇਹਦੀਆਂ ਹੋਰ ਵੀ ਬਹੁਤ ਸਾਰੀਆਂ ਸ਼ਕਲਾਂ ਨੇ ਜਿਹੜੀਆਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਉਹ ਤੁਹਾਡੇ ਨਾਲ ਜਿਹੜਾ ਹੈ ਸਾਂਝਾ ਕਰਦੇ ਰਵਾਂਗੇ। ਜਿਸ ਤਰ੍ਹਾਂ ਅਸੀਂ ਜੋ ਸਮਝਦੇ ਹਾਂ ਉਹ ਤੁਹਾਡੇ ਤੀਕ ਪਹੁੰਚਾ ਰਹੇ ਹਾਂ, ਕਿ ਜਾਣਕਾਰੀ ਜਿਹੜੀ ਹੈ ਉਹ ਪਹੁੰਚਾ ਰਹੇ ਹਾਂ। ਇਹ ਜਿਹੜੇ ਮਾਮਲਾਤ ਨੇ, ਇਹਨਾਂ ਤੇ ਸਾਡਾ ਜਿਹੜੇ ਹੈ ਨਜ਼ਰ ਕੀ ਹੈ, ਇਹ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਤੁਸੀਂ ਜੋ ਸਮਝਦੇ ਹੋ, ਜੋ ਤੁਹਾਡੇ ਕੋਲ ਇਲਮ ਹੈ, ਉਹ ਤੁਸੀਂ ਸਾਡੇ ਨਾਲ ਸਾਂਝਾ ਕਰੋ Jaag Punjabi ਚੈਨਲ ਦੇ ਉੱਤੇ, ਕਮੈਂਟਸ ਬਾਕਸ ਦੇ ਵਿੱਚ ਵੀ, ਤੇ ਤੁਸੀਂ ਵੈਸੇ ਵੀ ਸਾਹਮਣੇ ਆ ਕੇ ਗੱਲ ਕਰਨੀ ਚਾਹੋ ਤੇ ਉਹਦੇ ਵਾਸਤੇ ਵੀ ਸਾਡਾ ਚੈਨਲ ਜਿਹੜਾ ਹੈ ਉਹ ਹਾਜ਼ਰ ਹੈ। ਇਹ ਜਿਹੜਾ ਵਸੀਲਾ ਹੈਗਾ ਇਹ ਤੁਹਾਡੇ ਲਈ ਹੈ, ਤੁਸੀਂ ਇਸ ਤੇ ਆ ਕੇ ਆਪਣੀ ਗੱਲ ਜਿਹੜੀ ਹੈ ਉਹ ਕਰ ਸਕਦੇ ਹੋ। ਤੇ ਮੈਨੂੰ ਆਸ ਹੈ ਕਿ ਤੁਸੀਂ ਇਸ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋਗੇ ਔਰ ਘੰਟੀ ਵਾਲਾ ਬਟਨ ਜਿਹੜਾ ਨਾ ਉਹ ਜ਼ਰੂਰ ਦਬਾਓਗੇ ਤਾਂ ਕਿ ਸਾਡਾ ਹਰ ਆਉਣ ਵਾਲਾ ਵੀਡੀਓ ਆਪ ਮੁਹਾਰੇ ਤੁਹਾਨੂੰ ਜਿਹੜਾ ਨਾ ਉਹ ਮਿਲਦਾ ਰਹੇ। ਕੁੱਲ ਦਾ ਭਲਾ ਤੇ ਕੁੱਲ ਦੀ ਖੈਰ।